ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਪਿਆਰਿਓ, ਪਹਿਲਾਂ ਤਾਂ ਆਪ ਸਭ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਦਿਲ ਤੋਂ, ਇੰਨਾ ਸਤਿਕਾਰ ਦੇਣ ਲਈ, ਇੰਨਾ ਪਿਆਰ ਦੇਣ ਲਈ। ਆਪ ਜੀ ਦੇ ਇੰਨੇ ਪਿਆਰੇ ਪਿਆਰੇ ਮੈਸੇਜ ਰਿਸੀਵ ਹੋਏ। ਮਾਫੀ ਚਾਹੁੰਦੀ ਹਾਂ, ਹਲੇ ਸਾਰੇ ਮੈਸੇਜ ਮੈਂ ਪੜ੍ਹ ਨਹੀਂ ਸਕੀ ਤੇ ਆਉਣ ਵਾਲੇ ਸਮੇਂ 'ਚ ਗੁਰੂ ਸਾਹਿਬ ਜ਼ਰੂਰ ਪੜ੍ਹਾਉਣ ਤੇ ਕੋਸ਼ਿਸ਼ ਕਰਾਂਗੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਹਾਡੇ ਸਵਾਲਾਂ ਦੇ ਜਵਾਬ ਇੱਕ ਵੀਡੀਓ ਦੇ ਵਿੱਚ ਮਹਾਰਾਜ ਜੀ ਇਹ ਸੇਵਾ ਜ਼ਰੂਰ ਲੈ ਲੈਣ। ਤੇ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਕਿ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਕਈਆਂ ਨੇ ਬੜੇ ਇਦਾਂ ਦੇ ਵੀ ਮੈਸੇਜ ਪਾਏ ਕਿ ਭੈਣ ਜੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ, ਤੁਸੀਂ ਕਿੱਥੇ ਚਲੇ ਗਏ ਹੋ? ਪਿਆਰਿਓ, ਜੇ ਕਿਹਾ ਜਾਵੇ ਨਾ, ਹਰ ਚੀਜ਼ ਉਹਦੇ ਹੁਕਮ ਦੇ ਵਿੱਚ ਹੋ ਰਹੀ ਆ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈਗਾ। ਹੁਣ ਜੇ ਜੀਵ ਕਹੇ ਕਿ ਇਹ ਆਪਾਂ ਕਰਦੇ ਪਏ ਆ, ਪਰ ਵਾਹਿਗੁਰੂ ਜੀ ਕਰਾ ਹੀ ਹੋ ਰਿਹਾ ਆ। ਜੇ ਉਹਦਾ ਹੁਕਮ ਆ ਤੇ ਤੁਸੀਂ ਕਰ ਦੋਗੇ, ਅਗਰ ਉਹਦਾ ਹੁਕਮ ਨਹੀਂ ਹੈਗੀ ਤੇ ਉਹਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲ ਸਕਦਾ। ਗੁਰੂ ਸਾਹਿਬ ਦਾ ਹੁਕਮ ਨਹੀਂ ਸੀ ਤੇ ਆਪਾਂ ਨਹੀਂ ਬਣਾ ਪਾਏ। ਜੇ ਗੁਰੂ ਆਪਾਂ ਕਹਿੰਦੇ ਆ ਕਿ ਇਹ ਚੀਜ਼ ਮੈਂ ਕਰਦਾ ਆ, ਤੇ ਹਲੇ ਆਪਾਂ ਫਿਰ ਉੱਥੇ ਫਸੇ ਹੋਏ ਆ। ਪਰ ਮਹਾਰਾਜ ਜੀ ਤੁਹਾਨੂੰ ਬਹੁਤ ਡੂੰਘਾ ਸਮਝਾਉਣਾ ਚਾਹੁੰਦੇ ਆ, ਉਹ ਡੂੰਘਾ ਜਿਹੜਾ ਸਿਰਫ ਗੁਰੂ ਤੋਂ ਹੀ ਸਮਝ ਆਉਂਦੀ ਹੈ। ਇੱਕ ਆਪਣਾ ਆਪ, ਆਪਣਾ ਭਾਉ ਛੱਡ ਦੇਣਾ। ਤੇ ਇਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਕੁਝ ਡੂੰਘਾ ਸਮਝਾਇਆ। ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸਾਂਝ ਅਗਰ ਗੁਰੂ ਸਾਹਿਬ ਪਾਉਣਗੇ ਤੇ ਜ਼ਰੂਰ ਪਾਵਾਂਗੀ। ਜਿੱਥੇ ਇੱਕ ਇੱਦਾਂ ਦੀ ਅਵਸਥਾ ਜਿੱਥੇ ਕਿ ਤੁਸੀਂ ਬਿਲਕੁਲ ਖਤਮ ਹੋ ਜਾਂਦੇ ਹੋ, ਇੱਕ ਉਸ ਪਰਮਾਨੰਦ ਤੱਕ ਉਹ ਜੀਵ ਪਹੁੰਚਦਾ ਆ ਜਿੱਥੇ ਉਹ ਇੱਕ ਜ਼ੀਰੋ ਦੀ ਅਵਸਥਾ ਦੇ ਵਿੱਚ ਜਾਂਦਾ ਆ। ਉੱਥੇ ਜਾ ਕੇ ਉਹ ਸਮਝਦਾ ਆ ਕਿ ਨਾ ਦੁੱਖ ਆ, ਨਾ ਸੁੱਖ ਆ, ਨਾ ਖੋਣਾ ਆ ਤੇ ਨਾ ਪਾਣਾ ਆ। ਫਿਰ ਉਹ ਜੀਵ ਸੋਚਦਾ ਆ ਕਿਸ ਨੂੰ ਪਾਣਾ ਤੇ ਕਿਸ ਨੂੰ ਖੋਣਾ? ਕਿਉਂਕਿ ਉਹ ਵਾਹਿਗੁਰੂ ਜੀ ਜਦ ਤੱਕ ਤੁਸੀਂ ਉਸ ਅਵਸਥਾ 'ਚ ਨਹੀਂ ਪਹੁੰਚਦੇ, ਆਪਾਂ ਉਸ ਅਨੁਭਵ ਨੂੰ ਮਾਣਿਆ ਨਹੀਂ ਹੈਗਾ ਤੇ ਅਸੀਂ ਉਹਦੇ ਬਾਰੇ ਪਿਆਰਿਓ ਜਾਣ ਨਹੀਂ ਸਕਦੇ। ਜਿੱਥੇ ਇੱਕ ਥਿਰਤਾ ਮਹਾਰਾਜ ਬਖਸ਼ ਦਿੰਦੇ ਆ, ਹਨਾ, ਜਿੱਥੇ ਨਾ ਕੋਈ ਮੰਦਾ ਤੇ ਨਾ ਕੋਈ ਚੰਗਾ, ਹਨਾ। ਤੇ ਅਸੀਂ ਸਿਰਫ ਇੱਕ ਇਸ ਜਰਨੀ ਦੇ ਉੱਤੇ ਸਾਡੀ ਡੇਲੀ ਦੀ ਇੱਕ ਲਰਨਿੰਗ ਚੱਲਦੀ ਪਈ ਆ। ਅਸੀਂ ਕਿਵੇਂ ਉਸ ਜੀਵਨ ਨੂੰ ਬਤੀਤ ਕਰਦੇ ਹਾਂ, ਕਿਵੇਂ ਦਾ ਸਾਡਾ ਰਹਿਣ ਸਹਿਣ, ਬੋਲਣ, ਸਾਡਾ ਆਪਣੇ ਤੇ ਧਿਆਨ, ਨਾ ਕਿ ਦੂਜਿਆਂ ਤੇ। ਅਗਰ ਹਲੇ ਦੂਜੇ ਤੱਕ ਆ ਤੇ ਆਪ ਨੂੰ ਜਾਣਨ ਦੀ ਕੋਸ਼ਿਸ਼ ਤੱਕ ਹਲੇ ਪਹੁੰਚੇ ਨਹੀਂ ਹੈਗੇ। ਅਸੀਂ ਉਸ ਜਦੋਂ ਉਸ ਆਨੰਦ ਨੂੰ ਮਾਣਦੇ ਹਾਂ ਆਪਣੇ ਨਾਲ ਜੁੜ ਕੇ, ਆਪਣੇ ਆਪ ਦੀ ਖੋਜ ਕਰਕੇ, ਤੇ ਫਿਰ ਅਸੀਂ ਉਸ ਪਰਮਾਤਮਾ ਨੂੰ ਪਾਉਂਦੇ ਹਾਂ। ਜਿਵੇਂ ਕਿ ਮਹਾਤਮਾ ਬੁੱਧ ਸਨ, ਉਹ ਜਦੋਂ ਤੁਰੇ ਜਾ ਰਹੇ ਸਨ ਤੇ ਉੱਧਰੋਂ ਇੱਕ ਜੀਵ ਆ ਰਿਹਾ ਸੀ ਤੇ ਉਹਨਾਂ ਦੀ ਉਹਨਾਂ ਦੇ ਨਾਲ ਵੱਜਣ ਦੇ ਨਾਲ ਠੋਕਰ, ਤੇ ਉਸ ਜੀਵ ਨੇ ਉਹਨਾਂ ਨੂੰ ਉਹਨਾਂ ਦੇ ਉੱਤੇ ਥੁੱਕ ਵੀ ਦਿੱਤਾ, ਉਹਨਾਂ ਨੂੰ ਬਹੁਤ ਬੁਰਾ ਭਲਾ ਬੋਲਿਆ। ਤੇ ਜਿਹੜਾ ਉਹਨਾਂ ਦੇ ਨਾਲ ਇੱਕ ਭਿਕਸ਼ੂ ਤੁਰੇ ਸੀਗਾ ਨਾਲ, ਉਹ ਕਹਿੰਦੇ ਕਿ ਤੁਸੀਂ, ਮਹਾਤਮਾ ਬੁੱਧ ਨੂੰ ਉਹਨਾਂ ਨੇ ਕਿਹਾ ਕਿ ਉਹ ਤੁਹਾਨੂੰ ਇੰਨਾ ਬੋਲਿਆ, ਉਹਨੇ ਤੁਹਾਡੇ ਤੇ ਥੁੱਕਿਆ ਵੀ, ਤੇ ਤੁਸੀਂ ਉਹਨਾਂ ਨੂੰ ਜਵਾਬ ਕਿਉਂ ਨਹੀਂ ਦਿੱਤਾ? ਤੇ ਮਹਾਤਮਾ ਬੁੱਧ ਦਾ ਆਨਸਰ ਸੀ ਕਿ ਮੈਂ ਥਿਰ ਹਾਂ, ਉਹ ਹਲੇ ਨਹੀਂ ਹੈਗਾ ਤੇ ਉਹ ਜਵਾਬ ਦੇ ਗਿਆ, ਪਰ ਮੈਂ ਥਿਰ ਹਾਂ। ਜਦੋਂ ਪਿਆਰਿਓ ਗੁਰੂ ਸਾਹਿਬ ਤੁਹਾਨੂੰ ਥਿਰ ਕਰਦੇ ਆ, ਜਦੋਂ ਗੁਰੂ ਸਾਹਿਬ ਤੁਹਾਨੂੰ ਉਸ ਜ਼ੀਰੋ ਤੱਕ ਲੈ ਜਾਂਦੇ ਆ। ਬਾਹਰ ਦੀ ਦੁਨੀਆ 'ਚ ਜੀਵ ਹੀਰੋ ਆ, ਨੰਬਰਸ ਨੇ ਇੱਕ ਤੋਂ ਲੈ ਕੇ ਨੌ ਤੱਕ, ਫਿਰ ਉਹ ਸੌ ਦੀ ਦੌੜ ਦੇ ਵਿੱਚ ਆ। ਪਰ ਜਿੱਥੇ ਪਰਮਾਤਮਾ ਦੀ ਗੱਲ ਕੀਤੀ ਜਾਂਦੀ ਹੈ ਗੁਰੂ ਪਿਆਰਿਓ, ਉੱਥੇ ਤੁਹਾਨੂੰ ਗੁਰੂ ਸਾਹਿਬ ਜ਼ੀਰੋ ਤੇ ਲੈ ਕੇ ਜਾਂਦੇ ਆ। ਆਪਣਾ ਆਪ ਖਤਮ ਕਰ ਦੇਣਾ, ਪਰ ਉਹ ਮਹਾਰਾਜ ਕਰਦੇ ਆ, ਉਹ ਜੀਵ ਕਰ ਹੀ ਨਹੀਂ ਪਾਉਂਦਾ ਹੈਗਾ। ਉਹ ਜਦੋਂ ਉਹਨੂੰ ਉਸ ਡਾਰਕ ਨਾਈਟ ਆਫ ਸੋਲ ਦੇ ਵਿੱਚ ਪਰਮਾਤਮਾ ਲੈ ਕੇ ਜਾਂਦਾ ਆ, ਜਿੱਥੇ ਉਹ ਬਿਲਕੁਲ ਆਪਣੇ ਆਪ ਨੂੰ ਇੱਕ ਇੱਕ ਸ਼ੂਨਯ, ਇੱਕ ਬਿਲਕੁਲ ਡੈਡ, ਖਤਮ ਹੋ ਗਿਆ। ਜਦੋਂ ਉਸ ਅਵਸਥਾ 'ਚੋਂ ਉਹ ਬਾਹਰ ਆਉਂਦਾ ਆ, ਫਿਰ ਉਹ ਦੇਖਦਾ ਆ ਕਿ ਮੈਂ ਕੀ ਪਾਣਾ ਆ ਤੇ ਮੈਂ ਕੀ ਖੋਣਾ ਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਕਹਿੰਦਾ ਮੈਂ ਕਿਸ ਨੂੰ ਬੁਰਾ ਕਹਾਂ, ਕਿਸ ਨੂੰ ਚੰਗਾ ਕਰਾਂ? ਚਾਹੇ ਤੁਹਾਡੇ ਨਾਲ ਤੁਹਾਡਾ ਕੋਈ ਵੀ ਕੁਝ ਵੀ ਤੁਹਾਡੇ ਬਾਰੇ ਬੋਲ ਰਿਹਾ ਆ, ਪਿਆਰਿਓ, ਤੁਹਾਨੂੰ ਫਰਕ ਪੈਣਾ ਬੰਦ ਹੋ ਜਾਂਦਾ ਆ, ਕਿਉਂਕਿ ਤੁਸੀਂ ਥਿਰ ਹੋ ਗਏ ਆ ਨਾ, ਥਿਰ ਅਵਸਥਾ ਵਿੱਚ ਚਲੇ ਗਏ ਹੋ। ਤਾਂ ਹੀ ਤਾਂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਸੰਬੋਧਨ ਕੀਤਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਮਹਾਰਾਜ ਜੀ ਕਹਿੰਦੇ ਜਿਹੜਾ ਜੋ ਪਰਮਾਤਮਾ ਬਾਹਰ ਆ, ਜੋ universe ਬਾਹਰ ਆ, ਉਹੀ ਤੇਰੇ ਅੰਦਰ ਆ। ਸਾਰਾ universe ਤੇਰੇ ਹੀ ਅੰਦਰ ਆ। ਪਰ ਉਹ ਤੈਨੂੰ ਕਦੋਂ ਪਤਾ ਲੱਗੇਗਾ? ਜਦੋਂ ਤੂੰ ਉਸ ਦੀ ਖੋਜ ਵਿੱਚ ਜਾਏਗਾ, ਜਦੋਂ ਤੂੰ ਉਸ ਨੂੰ ਪਾਣ ਦੇ ਵਿੱਚ ਜਾਏਗਾ। ਪਰ ਮਹਾਰਾਜ ਜੀ ਕਹਿੰਦੇ ਕਦੋਂ ਪਾਣ ਤੱਕ ਜਾਏਗਾ? ਜਦੋਂ ਪੁੱਤਰ ਤੂੰ ਆਪ ਦੀ ਕਰੇਗਾ। ਅਸੀਂ ਕਹਿੰਦੇ ਵਾਹਿਗੁਰੂ ਮਿਲ ਜਾਵੇ, ਵਾਹਿਗੁਰੂ ਚਾਹੀਦਾ ਆ, ਬਟ ਗੁਰੂ ਸਾਹਿਬ ਕਹਿੰਦੇ ਪਹਿਲਾਂ ਆਪ ਨੂੰ ਮਿਲ। ਜਦੋਂ ਤੂੰ ਆਪ ਨੂੰ ਖੋਜੇਗਾ, ਆਪਣੇ ਆਪ ਦੀ ਪਹਿਚਾਣ, ਆਪ ਨੂੰ ਪਾਣਾ ਹੀ ਪਰਮਾਤਮਾ ਨੂੰ ਪਾਣਾ ਆ ਪਿਆਰਿਓ। ਉਹ ਕਹਿੰਦੇ ਨੀ ਇਹ ਗ੍ਰਹਿ ਮੰਦਰ ਬਣਿਆ, ਤੁਸੀਂ ਇੱਕ ਦਿਨ ਆਪਣੇ ਹੀ ਸਰੀਰ ਦੇ ਨੂੰ ਨਮਸਕਾਰ ਕਰਦੇ ਹੋ ਕਿ ਇਸ ਸਰੀਰ ਦੇ ਵਿੱਚੋਂ ਮੈਂ ਉਸ ਪਰਮਾਤਮਾ ਨੂੰ ਪਾਇਆ, ਕਿਉਂਕਿ ਮੈਂ ਆਪੇ ਦੀ ਖੋਜ ਕੀਤੀ। ਜਦੋਂ ਤੁਸੀਂ ਆਪ ਨੂੰ ਮਿਲਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਆ ਕਿ ਇਹ ਤੇ ਵਾਹਿਗੁਰੂ ਤੇ ਮੈਂ ਤਾਂ ਇੱਕ ਹੀ ਸੀਗੇ, ਫਰਕ ਹੀ ਨਹੀਂ ਸੀ ਕੋਈ ਵੀ। ਪਰ ਮੈਂ ਹੀ ਜਾਣਿਆ ਕਿ ਸ਼ਾਇਦ ਇਹ ਅਲੱਗ-ਅਲੱਗ ਆ, ਪਰ ਅਸੀਂ ਤਾਂ ਇੱਕ ਸੀ। ਜਦੋਂ ਉਸ ਪਿਆਰ ਦੇ ਵਿੱਚ ਉਹ ਜੀਵ ਪਹੁੰਚਦਾ ਆ ਤੇ ਫਿਰ ਉਹ ਉਸ ਵਸ ਉਸ ਵਕਤ ਵੀ ਉਹ ਰੋਂਦਾ ਆ ਕਿ ਮਹਾਰਾਜ ਇੰਨੇ ਸਾਲ ਮੈਨੂੰ ਪ- ਇਹੀ ਚੀਜ਼ ਪਤਾ ਕਰਨ ਚ ਲੱਗ ਗਿਆ ਕਿ ਤੂੰ ਮੈਂ ਇੱਕ ਹੀ ਆ। ਮਹਾਰਾਜ ਜੀ ਮੈਨੂੰ ਇੰਨੇ ਟਾਈਮ ਇਸ ਚੀਜ਼ ਨੂੰ ਸਮਝਣ ਨੂੰ ਲੱਗ ਗਿਆ, ਮੈਂ ਇੰਨਾ ਟਾਈਮ ਅਜਾਈਂ ਗਵਾ ਦਿੱਤਾ ਗੁਰੂ ਪਿਆਰਿਆ ਕਿ ਉਸ ਵਕਤ ਮੈਨੂੰ ਮੈਂ ਸਾਰਿਆਂ ਕੋਲੋਂ ਹੀ ਲੱਭਦਾ ਰਿਹਾ ਕਿ ਜੋ ਮੇਰੇ ਹੀ ਅੰਦਰ ਪਿਆ ਸੀ। ਅਸੀਂ ਪਿਆਰ ਬਾਹਰੋਂ ਲੱਭਦੇ ਹਾਂ ਕਿਉਂਕਿ ਅਸੀਂ ਸਰੀਰਾਂ ਨਾਲ ਜੁੜੇ ਹਾਂ। ਜਦੋਂ ਸਰੀਰ ਸਾਡੇ ਤੋਂ ਛੁੱਟਦਾ ਆ, ਚਾਹੇ ਕੋਈ ਵੀ ਮੋਹ ਆ, ਸਾਨੂੰ ਪੀੜਾ ਦਿੰਦਾ ਆ। ਕਈ ਵਾਰ ਗੁਰੂ ਪਿਆਰਿਓ ਇਹ ਡੈਸਟਨੀ ਹੀ ਸਭ ਕੁਝ ਕਰਾਉਂਦੀ ਆ। ਹੁਣ ਦਿਓ ਦੋਸ਼ ਤੁਸੀਂ ਇੱਥੇ ਕਿਸੇ ਨੂੰ ਵੀ ਨਹੀਂ ਦੇ ਸਕਦੇ, ਨਾ ਉਸ ਜੀਵ ਨੂੰ, ਨਾ ਖੁਦ ਨੂੰ, ਨਾ ਪਰਮਾਤਮਾ ਨੂੰ, ਕਿਉਂਕਿ ਕਰ ਹੀ ਉਹ ਰਿਹਾ ਆ ਤੇ ਕਰਵਾ ਹੀ ਉਹ ਰਿਹਾ ਆ। ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ। ਤੇ ਪਿਆਰਿਓ ਕਿਹਨੂੰ ਕਵਾਂਗੇ ਆਪਾਂ? ਕਿਸੇ ਨੂੰ ਨਹੀਂ ਕਹਿ ਪਾਵਾਂਗੇ, ਕਿਉਂਕਿ ਹਰ ਥਾਂ ਤੇ ਹਰ ਜੀਵ 'ਚ ਰਮਿਆ ਹੀ ਉਹ ਪਿਆ ਆ।
ਅਗਰ ਉਹ ਉਹਦੀ ਡੈਸਟਨੀ ਦਾ ਪਾਰਟ ਸੀ, ਜੇ ਉਹ ਉਹ ਸ਼ਾਇਦ ਥੋੜੇ ਚਿਰ ਲਈ ਉਹਨੂੰ ਉਸ ਤੋਂ ਦੂਰ ਕਰਦਾ ਆ, ਪਰ ਜਦੋਂ ਉਹਨੂੰ ਉਹ ਡੂੰਘਾ ਸਮਝਾਉਂਦਾ ਆ, ਫਿਰ ਉਹ ਉਹਨੂੰ ਦੁਬਾਰਾ ਮਿਲਾ ਦਿੰਦਾ ਆ। ਪਰ ਤੁਸੀਂ ਕਿਹਨੂੰ ਕਹੋਗੇ? ਜਦੋਂ ਤੁਸੀਂ ਸਮਝ ਜਾਂਦੇ ਹੋ ਨਾ, ਫਿਰ ਤੁਸੀਂ ਥਿਰ 'ਚ ਚਲੇ ਜਾਂਦੇ ਆ। ਪਰ ਤੁਸੀਂ ਹੱਥ ਖੋਲ ਦਿੰਦੇ ਹੋ, ਤੁਸੀਂ ਛੱਡ ਦਿੰਦੇ ਹੋ, ਨਾ ਪਾਣ ਦੀ ਲਾਲਸਾ ਰਹੀ ਨਾ ਖੋਣ ਦੀ, ਹਨਾ? ਕਿਉਂਕਿ ਤੁਹਾਡੇ ਅੰਦਰ ਉਹ ਪਿਆਰ ਤੁਹਾਡੇ ਅੰਦਰ ਪ੍ਰਗਟ ਹੋ ਗਿਆ। ਉਹ ਪਿਆਰ ਤੁਹਾਡੇ ਹੀ ਅੰਦਰ ਸੀ ਪਿਆਰਿਓ, ਉਹ ਤੁਹਾਨੂੰ ਮਿਲ ਗਿਆ ਔਰ ਉਸ ਪਿਆਰ ਵਿੱਚੋਂ ਹੀ ਤੁਹਾਡਾ ਤੁਹਾਨੂੰ ਵਾਹਿਗੁਰੂ ਮਿਲ ਜਾਂਦਾ ਆ। ਔਰ ਅਸੀਂ ਉਸ ਆਨੰਦ ਨੂੰ ਪਾਣਾ ਹੁੰਦਾ ਆ। ਜਦੋਂ ਜੀਵ ਉਸ ਆਨੰਦ ਤੱਕ ਜਾਂਦਾ ਆ ਤੇ ਫਿਰ ਉਹ ਥਿਰ ਹੋ ਜਾਂਦਾ ਆ, ਉਹ ਉਸ ਆਨੰਦ ਵਿੱਚ ਚਲੇ ਜਾਂਦਾ। ਅਗਰ ਅਸੀਂ ਹੀਰ ਦੀ ਗੱਲ ਕਰਦੇ ਹਾਂ ਦੁਨਿਆਵੀ ਪੱਖ ਤੋਂ, ਉਹ ਰਾਂਝੇ ਨੂੰ ਪਿਆਰ ਕਰਦੀ ਸੀ ਕਿਉਂਕਿ ਉਹ ਬਹੁਤ ਕਰਦੀ ਸੀ। ਕਿਉਂ? ਕਿਉਂਕਿ ਉਹ ਸਰੀਰ ਨਾਲ ਸੀ, ਰਾਂਝੇ ਨਾਲ ਜੁੜੀ ਹੋਈ ਸੀ। ਉਹ ਕਹਿੰਦੀ ਮੈਂ ਕਿਸੇ ਹੋਰ ਦੀ ਨਹੀਂ ਹੋ ਸਕਦੀ, ਬਟ ਮੈਂ ਰਾਂਝੇ ਦੀ ਹਾਂ ਤੇ ਮੈਂ ਰਾਂਝੇ ਨੂੰ ਪਿਆਰ ਕਰਦੀ ਹਾਂ। ਪਰ ਜਦੋਂ ਉਹ ਰਾਂਝਾ ਉਹਦੇ ਤੋਂ ਦੂਰ ਗਿਆ, ਉਹ ਉਹਦੇ ਵਿਯੋਗ ਦੇ ਵਿੱਚ ਉਹ ਇੰਨਾ ਚਲੀ ਗਈ ਕਿ ਉਹ ਆਪਣੇ ਅੰਦਰ ਚਲੀ ਗਈ। ਪਰ ਉਹ ਅੰਦਰੋਂ ਜਦੋਂ ਉਹ ਅੰਦਰ ਗਈ ਤੇ ਉਹ ਰਾਂਝਾ ਜਿਹੜਾ ਬਾਹਰ ਟੋਲਦੀ ਸੀ ਉਹਦੇ ਅੰਦਰੋਂ ਹੀ ਪੈਦਾ ਹੋ ਗਿਆ। ਤੇ ਜਦੋਂ ਰਾਂਝਾ ਆਇਆ ਤੇ ਹੀਰ ਨੇ ਪੁੱਛਿਆ ਤੂੰ ਕੌਣ? ਉਹ ਕਹਿੰਦਾ ਮੈਂ ਰਾਂਝਾ। ਤੇ ਫਿਰ ਉਹ ਕਹਿੰਦੀ ਨਹੀਂ ਕਿ ਰਾਂਝਾ ਰਾਂਝਾ ਕਰਦੀ ਵੇ ਮੈਂ ਆਪੇ ਰਾਂਝਾ ਹੋਈ, ਕਿਉਂਕਿ ਉਹ ਜਿਹੜੀ ਚੀਜ਼ ਉਹ ਬਾਹਰੋਂ ਟੋਲਦੀ ਸੀ ਉਹ ਉਹਦੇ ਅੰਦਰੋਂ ਪੈਦਾ ਹੋ ਗਈ, ਕਿਉਂਕਿ ਉਹ ਪਿਆਰ ਉਹਦੇ ਅੰਦਰੋਂ ਹੀ ਪੈਦਾ ਹੋ ਗਿਆ। ਤੇ ਪਿਆਰਿਓ, ਉਹ ਸਾਰਾ ਪਿਆਰ ਸਾਡੇ ਹੀ ਅੰਦਰ ਆ, ਪਰ ਅਸੀਂ ਬਾਹਰੋਂ ਟੋਲਦੇ ਹਾਂ। ਅਸੀਂ ਉਸ ਪਿਆਰ ਨੂੰ ਬਾਹਰੋਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਬਾਹਰੋਂ ਨਹੀਂ ਮਿਲਦਾ ਤੇ ਪੀੜਾ ਮਿਲਦੀ ਆ, ਕਿਉਂਕਿ ਅਸੀਂ ਕੰਡੀਸ਼ਨ ਰੱਖ ਲੈਂਦੇ ਹਾਂ, ਅਸੀਂ ਕੰਡੀਸ਼ਨਾਂ ਲਾ ਲਈਆਂ ਕਿ ਮੈਂ ਇਹਦਾ ਕੀਤਾ, ਉਹਨੇ ਮੇਰਾ ਕਿਉਂ ਨਹੀਂ ਕੀਤਾ, ਕਿ ਮੈਂ ਮੈਂ ਸਾਰੀ ਉਮਰ ਇਹਨਾਂ ਦਾ ਕਰਦੀ ਰਹੀ ਜਾਂ ਕਰਦਾ ਰਿਹਾ, ਜਿਵੇਂ ਦੀ ਆਪ ਜੀ ਦੀ ਅਵਸਥਾ ਆਪ ਦੇਖ ਸਕਦੇ ਹੋ। ਤੇ ਫਿਰ ਪੀੜਾ ਹੁੰਦੀ ਆ ਨਾ, ਚਾਹੇ ਸੰਸਾਰੀ ਪੱਖ ਤੋਂ ਦੇਖੋ ਵਾਹਿਗੁਰੂ, ਚਾਹੇ ਪਰਿਵਾਰਾਂ 'ਚ ਦੇਖੋ, ਪੀੜਾ ਹੋ ਰਹੀ ਆ। ਅਗਰ ਜਦੋਂ ਤੁਸੀਂ ਹੱਥ ਖੋਲ ਦਿੰਦੇ ਆ ਨਾ, ਤੁਸੀਂ ਜਦੋਂ ਤੁਸੀਂ ਉੱਥੇ ਜਾਂਦੇ ਆ ਕਿ ਮੇਰਾ ਵਾਹਿਗੁਰੂ ਕਰਾ ਰਿਹਾ ਆ, ਇਹ ਇਹ ਮੇਰਾ ਡੈਸਟਨੀ ਦਾ ਪਾਰਟ ਆ, ਉਸ ਚੀਜ਼ ਨੂੰ ਤੁਸੀਂ ਸਮਝ ਲਈ, ਉਸ ਪਾਥ ਨੂੰ ਸਮਝ ਲਿਆ, ਤੇ ਵਾਹਿਗੁਰੂ ਜੀ ਤੁਸੀਂ ਉੱਥੇ ਰੁਕੋਗੇ ਨਹੀਂ, ਤੁਸੀਂ ਅੱਗੇ ਵਧਦੇ ਚਲੇ ਜਾਓਗੇ ਉਸ ਪਿਆਰ ਦੇ ਵਿੱਚ, ਉਸ ਸਹਿਜ ਵਿੱਚ, ਉਸ ਆਨੰਦ ਵਿੱਚ। ਤੁਸੀਂ ਆਪਣੇ ਅੰਦਰੋਂ ਇੰਨੇ ਪ੍ਰੇਮ ਦੇ ਨਾਲ, ਇੰਨੇ ਪਿਆਰ ਦੇ ਵਿੱਚ ਪਿਆਰਿਓ ਭਰ ਜਾਣਾ, ਤੇ ਫਿਰ ਤੁਸੀਂ ਸਾਰਿਆਂ ਨੂੰ ਅਨਕੰਡੀਸ਼ਨਲ ਲਵ ਕਰੋਗੇ। ਉਹ ਕਹਿੰਦੇ ਨਹੀਂ, ਮਾਂ ਆਪਣੇ ਬੱਚੇ ਨੂੰ ਬੜਾ ਪਿਆਰ ਕਰਦੀ ਆ, ਪਰ ਵਾਹਿਗੁਰੂ ਕਿਸੇ 'ਚ ਫਰਕ ਨਹੀਂ ਕਰਦਾ। ਪਰ ਜੇ ਉਹ ਮਾਂ ਉਸ ਅਵਸਥਾ ਤੱਕ ਪਹੁੰਚ ਜਾਵੇ, ਉਸ ਆਨੰਦ ਤੱਕ ਪਹੁੰਚ ਜਾਵੇ, ਫਿਰ ਉਹਨੂੰ ਆਪਣੇ ਬੱਚਿਆਂ 'ਚ, ਗੁਆਂਢੀਆਂ ਦੇ ਬੱਚਿਆਂ 'ਚ ਜਾਂ ਇਹਨਾਂ ਸੰਸਾਰ ਦੇ ਬੱਚਿਆਂ 'ਚ ਫਰਕ ਨਹੀਂ ਲੱਗਣਾ। ਉਹਨੇ ਕਹਿਣਾ ਜਿਵੇਂ ਦੇ ਮੇਰੇ ਆਪ ਦੇ ਆ, ਇਹ ਸਾਰੇ ਉਵੇਂ ਦੇ ਆ। ਉਸ ਉਸ ਪਿਆਰ ਦੇ ਵਿੱਚ ਚਲੀ ਜਾਂਦੀ ਆ। ਉਹ ਫਿਰ ਬਹੁਤ ਪਿਆਰ ਦੇ ਵਿੱਚ ਹਰ ਚੀਜ਼ ਨੂੰ ਗਾਈਡ ਸਮਝਾਵੇਗੀ, ਦੱਸੇਗੀ। ਤੇ ਗੁਰੂ ਸਾਹਿਬ ਸਾਨੂੰ ਇਹੀ ਚੀਜ਼ ਸਮਝਾਉਣਾ ਚਾਹੁੰਦੇ ਆ ਕਿ ਪੁੱਤਰ, ਹਰ ਚੀਜ਼ ਨੂੰ ਆਪਣੇ ਅੰਦਰੋਂ ਪਾ ਲਾ, ਬਾਹਰ ਕੁਛ ਨਹੀਂ ਹੈਗਾ। ਬਾਹਰ ਢੂੰਡੇ ਸੋ ਭਰਮ ਭੁਲਾਏ, ਬਾਹਰ ਕੁਛ ਵੀ ਨਹੀਂ ਪੁੱਤ। ਫਿਰ ਤੈਨੂੰ ਇਹ ਜਿਹੜੀ ਪ੍ਰਕਿਰਤੀ ਆ, ਇਹ ਜਿਹੜਾ ਆਨੰਦ ਆ, ਇਹ ਜਿਹੜਾ ਯੂਨੀਵਰਸ ਆ, ਇਹ ਨੇਚਰ ਆ, ਤੈਨੂੰ ਹਰ ਹਰ ਚੀਜ਼ ਬੜੀ ਖਿੜੀ ਖਿੜੀ ਤੇ ਸੋਹਣੀ ਸੋਹਣੀ ਲੱਗਣ ਲੱਗ ਪਏਗੀ, ਕਿਉਂਕਿ ਤੂੰ ਉਹਨੂੰ ਆਪਣੇ ਅੰਦਰੋਂ ਪਿਆ ਲਿਆ। ਜਦੋਂ ਤੇਰਾ ਅੰਦਰ ਨਿਰਮਲ ਹੋ ਜਾਂਦਾ, ਅੰਦਰੋਂ ਨਿਰਮਲ, ਬਾਹਰੋਂ ਨਿਰਮਲ, ਤੂੰ ਕਿਉਂ ਨਹੀਂ ਨਿਰਮਲਤਾ ਦੇ ਵਿੱਚ ਜਾਏਗਾ? ਕਿਉਂਕਿ ਤੇਰੇ ਅੰਦਰ ਉਹ ਖੇੜਾ ਆ ਚੁੱਕਾ ਆ, ਉਹ ਪਿਆਰ ਗੁਰੂ ਦਾ, ਉਹ ਸਹਿਜ, ਉਹ ਆਨੰਦ। ਸਾਨੂੰ ਉਹ ਗੁਰੂ ਸਾਹਿਬ ਫਿਰ ਉਹ ਜਿਹੜਾ ਉਹਦਾ ਆਪਣਾ ਭਾਵ ਉਹ ਸਾਡੇ ਅੰਦਰੋਂ ਹੀ ਪ੍ਰਗਟ ਹੁੰਦਾ ਆ, ਹਨਾ ਪਿਆਰਿਓ? ਜਦੋਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਆ, ਅਗਰ ਤੁਸੀਂ ਭਾਵ ਬਣਾਉਣੇ ਆ ਤੇ ਫਿਰ ਤੁਸੀਂ ਦਸਤਾਰ ਸਜਾਣੇ ਆ, ਕੁਛ ਵੀ, ਤੁਸੀਂ ਦੇਖੋ ਮੇਰਾ ਵਾਹਿਗੁਰੂ ਕਿੰਨਾ ਸੋਹਣਾ ਆ। ਅਗਰ ਉਸ ਭਾਵ 'ਚ ਜਾਓਗੇ ਤੇ ਤੁਸੀਂ ਆਪਣੇ ਆਪ ਦੇ ਵਿੱਚੋਂ ਆਪਣੇ ਵਾਹਿਗੁਰੂ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਆ। ਅਗਰ ਇੱਕ ਬਾਹਰ ਦੀ ਅਵਸਥਾ ਦੇ ਵਿੱਚੋਂ ਦੇਖੋਗੇ ਤੇ ਸ਼ਾਇਦ ਆਪਣੇ ਰੂਪ ਤੱਕ ਜਾਓਗੇ, ਸ਼ਾਇਦ ਹੋਰ ਚੀਜ਼ਾਂ ਨੂੰ ਇਗਨੋਰ ਕਰੋਗੇ, ਸ਼ਾਇਦ ਉਹਨਾਂ ਚੀਜ਼ਾਂ ਜਿਹੜੀਆਂ ਬੜੀਆਂ ਸੋਹਣੀਆਂ ਮਹਾਰਾਜ ਨੇ ਸਾਨੂੰ ਦਿੱਤੀਆਂ, ਅੱਖਾਂ, ਨੱਕ, ਬੁੱਲ੍ਹ, ਸਾਡੀ ਬਾਡੀ, ਹਰ ਪਾਰਟ ਬਾਡੀ ਦਾ, ਤੇ ਤੁਸੀਂ ਅਸੀਂ ਫਿਰ ਕਹਿ ਦਿੰਦੇ ਨਹੀਂ ਮੈਂ ਸੋਹਣਾ ਨਹੀਂ ਜਾਂ ਮੈਂ ਐਵੇਂ ਆ। ਪਰ ਅਗਰ ਤੁਸੀਂ ਉਸ ਪਰਮਾਤਮਾ ਦੇ ਆਨੰਦ ਦੇ ਅਕੋਰਡਿੰਗ ਜਦੋਂ ਵਾਹਿਗੁਰੂ ਨੂੰ ਉਸ ਡੂੰਘੇ ਅਹਿਸਾਸ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਤੁਹਾਨੂੰ ਉਹ ਸ਼ੁਕਰਾਨਾ ਅੰਦਰੋਂ ਨਿਕਲਦਾ ਆ ਕਿ ਤੁਸੀਂ ਦੇਖ ਕੇ ਕਹੋਗੇ ਵਾਹਿਗੁਰੂ ਤੂੰ ਕਿੰਨਾ ਸੋਹਣਾ ਆ, ਵਾਹਿਗੁਰੂ ਤੂੰ ਕਿੰਨਾ ਪਿਆਰਾ ਆ। ਆਪਣੇ ਆਪ ਨੂੰ ਹੱਗ ਕਰਨੇ ਨੂੰ ਦਿਲ ਕਰਦਾ ਆ, ਆਪਣੇ ਆਪ 'ਚੋਂ ਪਿਆਰ ਪੈਦਾ ਹੋ ਰਿਹਾ ਆ। ਤੁਸੀਂ ਆਪ ਨੂੰ ਲਵ you ਕਹਿੰਦੇ ਆ, ਆਪ ਦੀ ਕੀਮਤ ਪਾਉਂਦੇ ਆ, ਸੈਲਫ ਲਵ ਕਰਦੇ ਆ। ਔਰ ਇਹੀ ਜਿਹੜਾ ਆਨੰਦ ਆ, ਇਹੀ ਪਿਆਰ ਆ, ਤੁਹਾਨੂੰ ਉਸ ਪਰਮਾਤਮਾ ਦੇ ਨਾਲ ਪਿਆਰੇ ਜੋੜ ਕੇ ਰੱਖਦਾ ਆ। ਗੁਰੂ ਸਾਹਿਬ ਬਹੁਤ ਪਿਆਰ ਕਰਦੇ ਆ ਸਾਰਿਆਂ ਨੂੰ। ਕੁਛ ਮੈਸੇਜ ਰਿਸੀਵ ਹੋਏ ਸੀ ਵਾਹਿਗੁਰੂ ਵੱਲੋਂ ਕਿ ਬੜੀਆਂ ਪਿਆਰੀਆਂ ਉੱਚੀਆਂ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਜਿਵੇਂ ਦੇ ਵੀ ਹੈਗੇ ਆ ਵਾਹਿਗੁਰੂ ਜੀ ਇਸ YouTube ਦੇ ਨਾਲ ਜੁੜੇ ਹੋਏ ਨੇ ਤੇ ਤੁਹਾਡਾ ਆਪਣਾ ਹੀ ਵਾਹਿਗੁਰੂ ਜੀ, ਇਹ ਕੁਝ ਨਹੀਂ ਹੈਗਾ ਆਪਣਾ। ਜੇ ਅਸੀਂ ਕਹੀਏ ਤਾਂ ਨਾ ਆਪਣੇ ਸਾਰਿਆਂ ਦਾ ਆ, ਆਪਾਂ ਰਲ ਮਿਲ ਕੇ ਉਸ ਗੁਰੂ ਪਿਤੇ ਦੀਆਂ ਬਾਤਾਂ ਪਾਉਂਦੇ ਆ। ਤੇ ਵਾਹਿਗੁਰੂ ਜੀ ਨੇ ਦਿਖਾਇਆ ਸੀ ਕਿ ਆਪਣੀ ਆਪਣੀ ਜਰਨੀ ਨੂੰ ਜ਼ਰੂਰ ਦੇਖਿਓ, ਜ਼ਰੂਰ ਦੇਖਿਓ ਪਿਆਰਿਓ। ਤੁਸੀਂ ਬਹੁਤ ਚੜ੍ਹਦੀ ਕਲਾ ਵਾਲੀਆਂ ਸੋਲ ਆ। ਜ਼ਰੂਰ ਆਪਣੇ ਆਪ ਨੂੰ ਪੁੱਛਿਓ, ਮੈਂ ਕੌਣ ਆ ਤੇ ਮੈਂ ਇਸ ਸੰਸਾਰ ਦੇ ਵਿੱਚ ਕੀ ਕਰਨ ਆਇਆ ਆ। ਆਪਣੇ ਦੀ ਪਹਿਚਾਣ ਕਰਿਓ। ਬਹੁਤ ਸੋਲਸ ਆ ਜਿਹੜੀਆਂ ਕਾਫੀ ਉੱਚੇ ਲੈਵਲ ਤੱਕ ਪਹੁੰਚ ਚੁੱਕੀਆਂ ਆ, ਬੰਦਗੀ ਜਾਪ ਕਰਦੀਆਂ ਆ ਤੇ ਕੁਝ ਤੁਰੇ ਹੋਏ ਨੇ ਤੇ ਵਾਹਿਗੁਰੂ ਉਹਨਾਂ ਨੂੰ ਅੱਗੇ ਵਧਣ ਲਈ ਕਹਿ ਰਹੇ ਨੇ। ਮਹਾਰਾਜ ਜੀ ਕਹਿੰਦੇ, ਤੁਸੀਂ ਆਪਣੇ ਪਾਥ ਨੂੰ ਪਹਿਚਾਣੋ, ਤੁਸੀਂ ਕੀ ਕਰਨ ਆਏ ਹੋ, ਤੁਸੀਂ ਕੁਝ ਕਰਨ ਆਏ ਹੋ। ਤੁਹਾਨੂੰ ਪਰਮਾਤਮਾ ਨੇ ਚੁਣਿਆ ਆ, ਆਪਾਂ ਨਹੀਂ ਚੁਣਿਆ, ਸਾਨੂੰ ਗੁਰੂ ਸਾਹਿਬ ਨੇ ਚੁਣਿਆ ਆ ਕਿਸੇ ਕਾਰਜ ਵਾਸਤੇ। ਤੇ ਆਪਣੇ ਦੀ ਪਹਿਚਾਣ ਕਰਿਓ ਕਿ ਕਿਸ ਚੀਜ਼ ਦੇ ਵਿੱਚ ਸਕੂਨ ਮਿਲ ਰਿਹਾ ਆ, ਕਿਹੜਾ ਰਾਹ ਆ ਜਿਹੜਾ ਮੈਨੂੰ ਖਿੱਚ ਪਾ ਰਿਹਾ ਆ, ਜਿਹੜਾ ਮੈਨੂੰ ਕਹਿ ਰਿਹਾ ਆ ਕਿ ਇੱਥੇ ਤੈਨੂੰ ਖੁਸ਼ੀ ਮਿਲਦੀ ਆ। ਉਸ ਰਾਹ ਨੂੰ ਦੇਖਿਓ ਪਿਆਰਿਓ ਤੇ ਜ਼ਰੂਰ ਗੁਰੂ ਸਾਹਿਬ ਜੀ ਨੂੰ ਅਰਦਾਸ ਬੇਨਤੀ ਕਰਨੀ ਕਿ ਉਸੇ ਹੀ ਰਾਹ ਤੇ ਮੈਨੂੰ ਗੁਰੂ ਸਾਹਿਬ ਜੀ ਤੋਰਿਓ, ਆਪ ਆ ਮੇਰੀ ਬਾਂਹ ਫੜ ਕੇ ਉੱਥੇ ਲੈ ਕੇ ਜਾਇਓ ਤੇ ਇਸ ਜਰਨੀ ਨੂੰ ਮਹਾਰਾਜ ਜੀ ਤੁਹਾਡੀ ਕਿਰਪਾ ਦੇ ਨਾਲ ਮੈਂ ਜਿੱਤ ਕੇ ਜਾਵਾਂ। ਤੇ ਮਹਾਰਾਜ ਬਹੁਤ ਪਿਆਰ ਕਰਦੇ ਆ। ਤੇ ਪਿਆਰਿਓ, ਫਿਰ ਤੋਂ ਆਪ ਸਭ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਦਿਲ ਤੋਂ। ਤੇ ਮਹਾਰਾਜ ਜੀ ਨੂੰ ਅਰਦਾਸ ਬੇਨਤੀ ਕਰਾਂਗੀ ਕਿ ਗੁਰੂ ਸਾਹਿਬ ਜੀ ਇਹ ਡੇਲੀ ਵੀਡੀਓਜ਼ ਪਵਾ ਲਿਆ ਕਰਨ। ਕੋਸ਼ਿਸ਼ ਜਾਰੀ ਆ, ਮਹਾਰਾਜ ਹੀ ਕਰਵਾਉਣ ਵਾਲੇ ਆ ਤੇ ਉਹ ਆਪ ਹੀ ਕਰਵਾ ਲੈਣ। ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਇੰਨਾ ਪਿਆਰ ਕਰਨ ਦਾ, ਇੰਨਾ ਸਨੇਹ ਕਰਨ ਦਾ, ਦਿਲ ਤੋਂ ਸ਼ੁਕਰਾਨਾ ਹੈ ਪਿਆਰਿਓ। ਤੇ ਅਗਰ ਕੁਝ ਗਲਤ ਬੋਲਿਆ ਗਿਆ ਹੋਵੇ ਤੇ ਮਾਫੀ ਚਾਹੁੰਦੀ ਆ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।